ਭਰਾ ਭਰਾ ਨੂੰ 42 ਸਾਲਾਂ ਬਾਅਦ ਮਿਲਿਆ। 42 ਸਾਲ ਵੱਖ ਹੋਇਆਂ ਨੂੰ ਤਾਂ 50 ਤੋਂ ਵੀ ਉੱਪਰ ਹੋ ਗਏ, ਪਰ ਬਾਪੂ ਕਹਿੰਦਾ ਇੱਕ ਵਾਰੀ ਮਿਲੇ ਸੀ ਵਿਚਾਲਿਓਂ ਅਸੀਂ। ਉਸ ਤੋਂ ਬਾਅਦ ਅੱਜ 42 ਸਾਲਾਂ ਬਾਅਦ ਭਰਾ ਨੂੰ ਭਰਾ ਮਿਲਿਆ। ਕਹਿੰਦਾ ਬਾਪੂ ਤੇਰਾ ਧੰਨਵਾਦ, 50-60 ਸਾਲਾਂ ਬਾਅਦ ਤੁਸੀਂ ਮੈਨੂੰ ਲੱਗਦਾ ਮਿਲਣਾ। ਕਿੰਨੇ ਸਾਲਾਂ ਬਾਅਦ?
ਮੈਂ ਕੋਈ 40-42 ਸਾਲ।
40-42 ਸਾਲਾਂ ਬਾਅਦ। ਤਰਸਿਆ ਪਿਆ ਉਹ, ਤਰਸਿਆ ਪਿਆ ਆਪਦਿਆਂ ਨੂੰ। ਪਤਾ ਨਹੀਂ ਜ਼ਿੰਦਗੀ ਦੇ।
ਆਪ ਜੀ ਦਾ ਸ਼ੁਕਰੀਆ ਜੀ, ਬੜਾ ਬੜਾ ਸ਼ੁਕਰੀਆ।
ਨਹੀਂ ਨਹੀਂ, ਸਾਡਾ ਕੋਈ ਸ਼ੁਕਰੀਆ ਨਹੀਂ, ਸ਼ੁਕਰੀਆ ਉਹਦਾ।
ਬਹੁਤ ਬਹੁਤ। ਦਾਤਾਰ ਆਪ ਜੀ ਨੂੰ ਹੋਰ ਉਮਰ ਬਖਸ਼ੇ, ਸਾਡੇ ਵੀ ਉਮਰ ਬਖਸ਼ੇ ਆਪ ਜੀ।
ਜਦੋਂ ਆਇਆ ਸੀ ਨਾ ਬਾਪੂ ਸਾਡੇ ਕੋਲੇ, ਬਾਪੂ ਛੱਤੀਸਗੜ੍ਹ ਤੋਂ, ਬਾਹਲੇ ਬੁਰੇ ਹਾਲ ਸੀ, ਬਾਹਲੇ ਬੁਰੇ ਹਾਲ।
ਇਸ ਕੋਲੋਂ ਜ਼ਿਆਦਾ ਕੋਈ ਸ਼ਬਦ ਨਹੀਂ, ਵੱਡਾ ਸ਼ਬਦ ਕੋਈ ਨਹੀਂ ਹੈ।
ਤੇ ਅੱਜ ਤੁਸੀਂ ਮਿਲਣ ਆਏ ਹੋ ਨਾ, ਤੇ ਸਾਡੇ ਲਈ ਬਹੁਤ ਖੁਸ਼ੀ ਹੈ ਸਾਨੂੰ, ਕਿਉਂਕਿ ਉਹ ਬਾਪੂ ਬਹੁਤ ਵਧੀਆ ਬੰਦਾ, ਉਹ ਦਿਲ ਦਾ ਰਾਜਾ ਬੰਦਾ ਉਹ।
ਮਾਂ ਪਿਓ ਛੋਟੀ ਉਮਰ 'ਚ ਮਰ ਗਏ। ਪਹਿਲੇ ਪਿਓ ਮਰ ਗਿਆ, ਮੇਰੀ ਉਮਰ ਉਸ ਵੇਲੇ ਕੋਈ ਬੜੀ ਮੁਸ਼ਕਲ ਨਾਲ 4.5 ਕੇ 5 ਸਾਲ। ਨਹੀਂ, ਮੈਂ ਠੀਕ ਹਾਂ।
ਜੁੱਤੀ ਪਾ, ਜੁੱਤੇ ਪਾ ਲਓ, ਚੱਲੀਏ ਆਪਾਂ ਅੰਦਰ।
ਠੀਕ ਹਾਂ ਜੀ, ਹਾਂ।
ਅੱਛਾ, ਤੇ ਤੁਸੀਂ 4-5 ਸਾਲ।
ਉਸ ਤੋਂ ਬਾਅਦ ਮਾਂ ਦਾ ਇੰਤਕਾਲ ਹੋ ਗਿਆ ਕਿ 11 ਸਾਲ ਦੀ ਉਮਰ ਸੀ, ਮਗਰ ਇਹ ਪਹਿਲੋਂ ਘਰੋਂ ਨਿਕਲ ਗਏ ਸੀ ਸਾਰੇ ਹੀ, ਮੇਰੇ ਤਿੰਨੋਂ ਭਰਾ ਵੱਡੇ ਜਿਹੜੇ। ਬਸ ਸਮਝ ਲਓ ਕਿ ਇਸੇ ਤਰ੍ਹਾਂ ਦੀ ਜ਼ਿੰਦਗੀ, ਜਿਹੜਾ ਸੰਭਾਲ ਗਿਆ, ਮੈਂ ਸੰਭਾਲ ਗਿਆ, ਸੰਭਾਲ ਗਿਆ। ਜਿਹੜੇ ਨਹੀਂ ਜੋ ਮਰ ਗਏ, ਖਤਮ ਹੋ ਗਏ। ਇਹਦਾ ਵੀ ਮੈਨੂੰ ਪਤਾ ਸੀ ਮਰ ਗਿਆ ਦਾ। ਸਹੀ ਜਿਹੜੀ ਗੱਲ ਆ, ਅਸਲੀ ਇਹ, ਲੇਕਿਨ ਇਹ ਹੈ ਕਿ ਉਹ
ਅੱਛਾ, ਇਹ ਤੁਸੀਂ ਐ ਸਮਝਦੇ ਹੀ ਮਰ ਗਿਆ ਹੈ। ਤੁਹਾਡੇ ਕਿੰਨੇ ਬੱਚੇ ਆ?
ਮੇਰੇ ਤਿੰਨ ਬੱਚੇ ਸ਼ਾਦੀशुदा ਨੇ ਸਭ।
ਤਿੰਨ ਬੱਚੇ। ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ।
ਹਾਂ, ਆ ਗਿਆ, ਆ ਗਿਆ।
ਇਹ ਕੌਣ ਆ? ਕੌਣ ਆ ਇਹ? ਓ ਜੱਫੀ ਪਾ ਬਾਪੂ।
ਭਾਂਜਾ ਮੇਰਾ ਵੱਡਾ ਹੈ। ਇਹ ਆ ਬਿਰਲਾ ਹੋਟਲ ਵਾਲਾ, ਮਾਨਸਰ ਝੀਲ ਗਏ ਸੀ ਨਾ, ਉੱਥੇ ਹੋਟਲ।
ਇਹ ਹਾਂ, ਆਏ ਹਾਏ ਹਾਏ। ਕੀ ਲੱਗਦਾ ਤੁਹਾਡਾ ਇਹ?
ਮੇਰਾ ਭਾਂਜਾ ਵੱਡਾ ਹੈ ਇਹ।
ਅੱਛਾ, ਤੁਸੀਂ ਕੀ ਲੱਗਦੇ ਜੀ ਇਹਦੇ? ਦੱਸੋ,
ਭਰਾ ਵੱਡਾ ਮੇਰਾ।
ਧਿਆਨ ਨਾਲ ਦੇਖ ਕੌਣ ਆ।
ਗੁੱਲਾ ਉਹ ਤੇਰਾ ਭਰਾ ਹੈ।
ਛਿੰਦਾ ਮੈਂ।
ਇਹ ਜੰਮੂ ਆਇਆ, ਜੰਮੂ ਰਹਿੰਦਾ ਨਗਰੋਟੇ।
ਯਾਰ ਜਾਨ,
ਨੋਟੇ ਨੇ ਜੰਮੂ ਹੀ ਹੈ।
ਜੰਮੂ ਆ ਗਿਆ, ਨਗਰੋਟਾ ਨਹੀਂ।
ਬਾਬੇ ਭਰਾ ਨੂੰ ਵੀ ਨਹੀਂ ਪਛਾਣ ਸਕਿਆ।
ਮੈਂ ਤੇ ਪਛਾਣ ਲਿਆ ਉਸ ਵੇਲੇ ਜਦੋਂ ਦੇਖਿਆ ਮੈਂ ਤੇ ਬਾਹਰ ਫਿਰਦਾ, ਮੈਂ ਦੇਖ ਲਿਆ ਸੀ।
ਹਾਂ,
ਮੈਂ ਦਾੜ੍ਹੀ ਬੜੀ ਵੱਡੀ ਰੱਖੀ ਹੈ ਇਹਨੇ।
42 ਸਾਲ, 42 ਸਾਲ ਬਾਅਦ ਮਿਲੇ।
ਹੂੰ ਹਾਂ।
ਇਹ ਬਾਹਰ ਬੈਠਾ ਰੋਈ ਜਾਂਦਾ, ਕਹਿੰਦਾ ਮੈਂ ਆਪਦੇ ਭਰਾ ਨੂੰ ਮਿਲਣਾ।
ਮਿਲ ਤਾਂ ਗਏ ਨਾ ਹੁਣ ਇਹ ਯਾਰ।
ਅਸੀਂ ਦੋ ਹੀ ਬਚੇ ਨੇ, ਹੋਰ ਕੋਈ ਨਹੀਂ।
ਤੂੰ ਬੁੱਲੇ ਕਿਉਂ ਹੈ?
ਕਿੰਨੇ ਸੀਗੇ?
ਟਾਈਮ ਆਇਆ ਤੇ
ਕੁਰਸੀਆਂ ਲਿਆ ਕੇ ਦਿਓ।
ਹੂੰ।
ਕਿੰਨੇ ਭਰਾ ਸੀ ਤੁਸੀਂ?
ਪੰਜ ਭਰਾ, ਦੋ ਭੈਣਾਂ ਹੈਗੀਆਂ। ਵੱਡੀ ਭੈਣ ਨੂੰ ਫੋਨ ਕੀਤਾ ਹੈ ਕਦੇ ਮਿਲ ਕੇ, ਇਹਨਾਂ ਨੇ ਕੀਤਾ ਦਾ।
ਹਾਂ ਹਾਂ, ਉਹ ਬਾਈ ਨੇ।
ਹਾਂ, ਮਿਲਾਇਆ ਇਹਨਾਂ ਨੇ। ਚਲੋ ਜੀ।
ਤੇ ਹੁਣ ਭੈਣਾਂ ਹੈਗੀਆਂ?
ਭੈਣਾਂ ਦੋਨੋਂ ਹੈਗੀਆਂ।
ਭਰਾ?
ਭਰਾ ਬਸ ਅਸੀਂ ਹੀ, ਹੋਰ ਕੋਈ ਨਹੀਂ।
ਬਾਪੂ, ਮਹਾਰਾਜ ਨੇ ਕਰਤੀ ਨਾ ਕਿਰਪਾ।
ਮੈਂ ਤਾਂ ਤੈਨੂੰ ਕਿਹਾ ਸੀ ਨਾ ਵੀ ਮੇਰੀ ਆਤਮਾ ਫਟਕਦੀ ਹੈ, ਮੈਂ ਜਾਣਾ। ਕਿਹਾ ਸੀ।
ਇਹ ਮੈਨੂੰ ਕਈ ਦਿਨਾਂ ਦਾ ਕਹਿ ਰਿਹਾ ਹੁਣ।
ਬਹਿ ਕੇ, ਬਹਿ ਕੇ।
ਬੈਠ।
ਬੈਠ।
ਬਹਿ ਜਾ।
ਬੈਠ, ਬੈਠ।
ਬਹਿ ਜਾ ਬਾਪੂ, ਬਹਿ ਜੋਗਰਾਜ ਬਾਬੇ।
ਮੇਰਾ ਵੀ ਐਕਸੀਡੈਂਟ ਹੋਇਆ ਇਹ ਇਸ ਤਰ੍ਹਾਂ ਦੀ 2 ਸਾਲ ਹੋ ਗਏ। ਇਹ ਹੁਣ ਮੈਂ ਸੋਟੀ ਛੋੜੀ ਹੈ, ਮੈਂ ਹੁਣ ਚੱਲਦਾ ਪਿਆ ਫੇਰ ਥੋੜਾ ਬਹੁਤ। ਤੇ ਇਹ ਫੋਨ ਆ ਗਿਆ, ਮੈਂ ਯਾਰ ਗੱਲ ਕਰੀਏ, ਫੋਨ ਕਰੀਏ, ਇੰਜ ਫੋਟੋ ਪਾਓ, ਉਹ ਵੀ ਪਾਤੀ। ਫਿਰ ਮੈਂ ਇਸ ਤਰ੍ਹਾਂ ਹੀ ਉਹ ਦਿੱਤਾ ਇਹਨਾਂ ਨੇ ਐਡਰੈਸ, ਮੈਂ ਚਲੋ ਚਲੀਏ, ਦੇਖਾ ਜਾਏਗਾ, ਮਿਲਣਾ ਤੇ ਹੈ, ਅੱਗੇ ਦੇਖਦੇ ਹਾਂ ਕਿ ਆਪ ਜੀ ਨੇ ਮਹਾਰਾਜ ਬੜਾ ਅੱਛਾ ਜੀ, ਦੇਖ ਕੇ ਖੁਸ਼ੀ ਹੋਈ ਮੈਨੂੰ, ਬੜੀ ਬੜੀ ਖੁਸ਼ੀ ਹੋਈ ਮੈਨੂੰ ਜੀ।
ਨਹੀਂ ਨਹੀਂ, ਸਾਨੂੰ ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ, ਕਿਉਂਕਿ ਹੁਣ ਨਾ ਦੋ ਤਿੰਨ ਵਾਰੀ ਤੇ ਮਰਨੋਂ ਹੀ ਬਚਿਆ। ਦੋ ਤਿੰਨ ਵਾਰੀ ਤਾਂ ਇਹ ਨਾ ਜਮਾਂ ਹੀ ਢਿੱਲਾ ਹੋ ਗਿਆ ਸੀ, ਜਮਾਂ ਹੀ। ਐਤਕੀਂ ਤਾਂ ਮੈਂ ਜਦੋਂ ਇਹਨੂੰ ਮਿਲਿਆ, ਮੈਂ ਕਿਹਾ ਫੇਰ ਮੋੜਤਾ ਤੈਨੂੰ ਰੱਬ ਨੇ। ਯਾਨੀ ਕਿ ਦੋ ਵਾਰੀ, ਦੋ ਨਹੀਂ, ਤਿੰਨ ਵਾਰੀ, ਤਿੰਨ ਵਾਰੀ ਤਾਂ ਆਹੀ ਲਫ਼ਜ਼ ਮੈਂ ਇਹਨੂੰ ਬੋਲੇ ਆ ਵੀ ਤੈਨੂੰ ਮੋੜਤਾ ਰੱਬ ਨੇ, ਇੰਨਾ ਬਿਮਾਰ ਸੀ, ਪਰ ਤੁਹਾਨੂੰ ਮਿਲਣਾ ਸੀ ਇਹਨਾਂ ਨੇ।
ਹਾਂ, ਬਿਲਕੁਲ।
ਤੇ ਤਾਂ ਹੀ ਰੱਬ ਨੇ ਇਹਨੂੰ ਮੋੜਿਆ।
ਬਿਲਕੁਲ ਜੀ, ਬਿਲਕੁਲ ਜੀ।
ਤੇ ਤੁਹਾਡੇ ਵੀ ਤੁਸੀਂ ਦੱਸਦੇ ਹੋ ਐਕਸੀਡੈਂਟ ਹੋ ਗਿਆ ਕਿੱਡਾ ਵੱਡਾ, ਤੁਹਾਨੂੰ ਵੀ ਰੱਬ ਨੇ ਭਰਾਵਾਂ ਨੂੰ ਮਿਲਾਉਣਾ ਸੀਗਾ ਆਪਸ ਵਿੱਚ। ਤੇ ਅਸੀਂ ਤਾਂ ਇੱਕ ਇਹਦਾ ਛੋਟਾ ਜਿਹਾ ਹਿੱਸਾ ਵਾਂ ਜੀ, ਅਸੀਂ ਇਹ 'ਚ ਕੁਝ ਨਹੀਂ ਕੀਤਾ, ਮਹਾਰਾਜ ਕਰਾਉਂਦੇ ਨੇ। ਜਿੱਦਣ ਇਹ ਆਇਆ ਸੀ ਬਾਪੂ ਸਾਡੇ ਕੋਲੇ, ਨਾ ਅਸੀਂ ਲੈਣ ਗਏ ਸੀ, ਮਹਾਰਾਜ ਨੇ ਇਹਨੂੰ ਭੇਜਿਆ ਇੱਥੇ, ਐਂ ਵਾਕਰ ਲੈ ਕੇ ਆਇਆ ਇਹ ਸਾਡੇ ਕੋਲੇ। ਕਹਿੰਦਾ ਮੈਂ ਛੱਤੀਸਗੜ੍ਹ ਤੋਂ ਆਇਆ ਆ ਕੇ, ਕਹਿੰਦਾ। ਅਸੀਂ ਇਹਨੂੰ ਛੱਤੀਸਗੜ੍ਹ ਵਾਲਾ ਬਾਪੂ ਕਹਿਣ ਲੱਗ ਗਏ। ਤੇ
ਮੈਂ ਤੁਹਾਨੂੰ ਦੱਸ ਦਿੰਦਾ ਜੀ, ਇੱਕ ਨੰਬਰ ਦਾ ਡਰਾਈਵਰ ਔਰ ਇੱਕ ਨੰਬਰ ਦਾ ਮਕੈਨਿਕ ਹੈ ਇਹ ਬੰਦਾ। ਕਿਉਂ ਇਸ ਹਿਸਾਬ ਦੇ, ਇਹ ਰੱਬ ਹੀ ਜਾਣੇ।
ਪਰ ਜਿਹੜਾ ਤੁਹਾਡਾ ਇੰਨੇ ਸਾਲਾਂ ਦਾ ਵਿਛੋੜਾ ਰਿਹਾ ਭਰਾਵਾਂ ਦਾ, ਉਹ ਬਹੁਤ ਬਹੁਤ ਦੁਖਦਾਈ ਆ। ਦੇਖੋ, ਕੱਲਾ ਕੱਲੇ ਹੋ ਗਏ, ਅਲੱਗ-ਅਲੱਗ ਮਰ ਗਏ, ਪਤਾ ਹੀ ਨਹੀਂ ਲੱਗਿਆ ਇੱਕ ਦੂਜੇ ਦਾ ਕਿੱਥੇ ਕੀ।
ਆਪ ਜੀ ਨੂੰ ਮੈਂ ਕਹਿਣਾ ਕਿ ਸਾਡੀ ਸ਼ੁਰੂ ਤੋਂ ਹੀ ਸਾਡੀ ਮਤਲਬ ਕਿ ਕੁਛ ਐਸੀ ਕੁਛ ਹੋ ਗਈ, ਮਾਂ ਪਿਓ ਛੋਟੀ ਉਮਰ ਚ ਭਰ ਕੇ ਛੱਡ ਕੇ ਚਲੇ ਗਏ। 10 ਰੁਪਏ ਚ ਕੰਮ ਕਰਨਾ ਸ਼ੁਰੂ ਕੀਤਾ ਸੀ ਮੈਂ, 10 ਰੁਪਏ ਤਨਖਾਹ ਤੇ। ਉਸ ਵੇਲੇ ਉਹ 10 ਰੁਪਏ ਜਿਹੜੇ ਨਾ ਸਾਡੇ, ਜਿਹੜਾ ਛੋਟਾ ਭਰਾ ਨਾਲ ਛੋਟੀ ਭੈਣ, ਸਾਡੇ ਤਿੰਨਾਂ ਦੇ ਕੱਪੜੇ ਬਣਦੇ ਸੀ ਉਹ ਟਾਈਮ ਤੇ। ਅੱਗੇ ਹਿਸਾਬ ਲਗਾ ਲਓ ਤੁਸੀਂ, ਅਸੀਂ ਕੀ ਹਾਂ।
ਜਦੋਂ ਮਾਂ ਪਿਓ ਦੀ ਮੌਤ ਹੋਈ, ਉਦੋਂ ਕਿੱਡੇ ਕਿੱਡੇ ਸੀ ਤੁਸੀਂ?
ਮੈਂ ਤੁਹਾਨੂੰ ਸੁਣਾ ਤਾਂ ਰਿਹਾ, ਮੈਂ 11 ਸਾਲ ਦਾ ਸੀ ਜਿਸਲੇ ਮੇਰੀ ਮਾਂ ਮਰ ਗਈ। ਪਿਓ ਮਰ ਗਿਆ ਤੇ 5, 5.5 ਸਾਲ ਦੀ ਬੜੀ ਉਮਰ ਸੀ। ਪਰ ਪਿਓ ਮਰਿਆ ਤੇ ਨਿਕਲ ਗਏ ਸਾਰੇ, ਮਾਂ ਮਰੇ ਤੇ ਕੋਈ ਵੀ ਨਹੀਂ।
ਤੁਹਾਡਾ ਬਾਪੂ ਢਾਬਾ ਚਲਾਉਂਦਾ ਸੀ?
ਹਾਂ ਜੀ, ਬੜਾ ਅੱਛਾ ਕੰਮ ਸੀ ਸਾਡਾ, ਬੜਾ ਅੱਛਾ।
ਢਾਬਾ ਕਾਹਤੋਂ ਛੱਡਤਾ ਬਾਬੇ?
ਉਹ ਢਾਬਾ ਜੀ ਜਦੋਂ ਸਾਡਾ ਪਿਓ ਮਰ ਗਿਆ ਨਾ, ਇਹ ਤਾਂ ਛੋਟੇ ਛੋਟੇ ਸੀਗੇ। ਤਾਂ ਉਹ ਵੱਡਾ ਮੈਂ ਸਾਥ ਮੇਰੇ ਦੋਨੋਂ ਵੱਡੇ ਸੀ।
ਵੱਡੇ ਦੋਨੋਂ ਕਰ ਸਕਦੇ ਸੀ। ਲੇਕਿਨ ਉਹ ਹੀ ਖਰਾਬ ਨਿਕਲ
ਤੁਹਾਡੇ ਤੋਂ ਵੀ ਵੱਡੇ ਦੋ ਸੀ?
ਹਾਂ, ਹਾਂ ਜੀ, ਪੰਜ ਭਰਾ ਆ ਨਾ। ਪੰਜ ਅਸੀਂ ਚਾਚੇ ਦੇ ਮੁੰਡੇ ਆ, ਪੰਜ ਅਸੀਂ ਆ। ਸਾਡੇ ਜਿਹੜੇ ਦੋ ਤਾਏ ਆ, ਉਹਨਾਂ ਕੋਈ ਮੁੰਡਾ ਨਹੀਂ ਹੈ।
ਉਹਨਾਂ ਦਾ ਕੋਈ ਮੁੰਡਾ ਨਹੀਂ।
ਉਹਨਾਂ ਨੂੰ ਕਾਠੀ ਨੂੰ ਜੋੜਨ ਵਾਲੇ ਸਾਡੇ ਭਰਾ ਹੀ ਜੁੜੇ, ਹੋਰ ਕੋਈ ਨਹੀਂ ਜੁੜਿਆ ਉਹਨਾਂ।
ਸਾਨੂੰ ਉਹ ਰੱਖ ਕੇ ਰਾਜ਼ੀ ਨਹੀਂ। ਅਸੀਂ ਪਤਾ ਨਹੀਂ ਕਿਸ ਤਰ੍ਹਾਂ ਸਾਡੀ ਨਾਨੀ ਨੇ ਸਾਨੂੰ ਤਿੰਨਾਂ ਨੂੰ ਪਾਲਿਆ। ਨਾਨੀ ਨੇ ਸਾਨੂੰ ਇੱਥੇ ਤੱਕ।
ਸਾਡੀ ਠੀਕ ਸੀਗੀ, ਉਹਨਾਂ ਨੇ ਨਾ ਤਿੰਨਾਂ ਨੂੰ ਪਾਲ ਲਿਆ। ਮੈਂ ਤਾਂ ਪੰਜਾਬ ਤੋਂ, ਮੈਂ ਤਾਂ ਤੁਹਾਨੂੰ ਦੱਸਿਆ, ਨਿਕਲ ਆਇਆ ਸੀਗਾ, ਕਿਉਂਕਿ ਮੈਨੂੰ ਚੋਰ ਬਣਾਉਂਦੇ ਸੀ, ਕੁੱਟਦੇ ਮਾਰ, ਕੁੱਟ ਖਾਣ ਚ ਘਰ ਚ ਮੈਂ ਹੀ ਤਕੜਾ ਸੀ, ਇਹਨਾਂ ਨੂੰ ਵੀ ਪਤਾ, ਇਹਨਾਂ ਨੇ ਵੀ ਦੇਖਿਆ। ਯਾਨੀ ਉਹ ਕਿਹੜਾ ਦਿਨ ਹੋਵੇ ਜਿਹੜੇ ਦਿਨ ਮੇਰਾ ਪਿਓ ਮੈਨੂੰ ਨਾ ਕੁੱਟੇ। ਮੈਂ 6 ਰੁਪਈਏ ਮਹੀਨੇ ਤੇ ਕੱਪ ਪਲੇਟਾਂ ਬੋਧਰਾਜ ਦੀ ਦੁਕਾਨ ਤੇ ਕੰਮ ਕਰਦਾ ਹੁੰਦਾ ਸੀ, ਹਲਵਾਈਆਂ, 6 ਰੁਪਈਏ।
ਮੈਂ ਰੋਟੀ ਬਗੈਰ 10 ਰੁਪਏ ਚ ਕੰਮ ਸ਼ੁਰੂ ਕੀਤਾ, ਰੋਟੀ ਘਰ ਖਾਣੀ, 10 ਰੁਪਏ ਚ ਕੰਮ। ਕੀ ਉਮਰ ਸੀ? 8.5 ਸਾਲ ਉਸ ਵੇਲੇ, 8 ਸਾਲ। ਬੜੀ ਮਤਲਬ ਕਿ ਬੜੀ ਇੱਕ ਉਹ ਟਾਈਮ ਜਿਹੜਾ ਨਾ, ਉਹ ਹੁਣ ਦੇਖਦੇ ਆ ਅਸੀਂ, ਉਹ ਵੀ ਨਿਕਲ ਗਿਆ, ਹੋਰ ਵੀ ਆਇਆ, ਉਹ ਵੀ ਨਹੀਂ, ਹੁਣ ਇਹ ਆਇਆ। ਹੁਣ ਇਹ ਆ ਕਿ ਬੱਚੇ ਆਪਣੀ ਜਗ੍ਹਾ ਠੀਕ ਨੇ। ਇੱਕ ਆਟੋ ਚਲਾਉਂਦਾ ਵੱਡਾ ਮੁੰਡਾ, ਛੋਟਾ ਮੁੰਡਾ ਏਸੀ ਫਰਿੱਜ ਦਾ ਕੰਮ ਕਰਦਾ ਹੈ। ਬੜਾ ਅੱਛਾ ਘਰ ਚੱਲ ਰਿਹਾ, ਇਕੱਠੇ ਸਾਰੇ ਅਸੀਂ।
ਬਾਪੂ, ਤੁਹਾਡਾ ਵੀ ਵਿਆਹ ਹੋਇਆ ਸੀ, ਤੁਹਾਡੇ ਬੱਚੇ ਹੈਗੇ ਆ ਕੋਈ?
ਮੇਰਾ ਵਿਆਹ ਕਿੱਥੇ ਹੋਇਆ?
ਯਾਰ, ਮੈਨੂੰ ਛੋਟੇ ਭਰਾ ਨੇ ਕਿਹਾ ਜੀ, ਉਹਨੇ ਵਿਆਹ ਕਿੱਥੇ ਦਾ ਜੀ?
ਨਹੀਂ, ਨਹੀਂ, ਉਹ ਮੇਰਾ ਗੱਠ ਜੋੜ ਕੇ ਨੇ ਕਰਾਈ, ਉਹ ਰੁਲਦ ਖੁਰਦ ਹੋ ਗਏ ਕੰਮ, ਸੱਟ ਨਹੀਂ ਹੋ ਗਿਆ।
ਬਾਪੂ।
ਸ਼ੁਕਰ ਹੈ ਮਾਲਕ ਦਾ, ਕੋਈ ਤਾਂ ਦਿਖਿਆ। ਬਸ।
ਮਰਨ ਤੋਂ ਪਹਿਲਾਂ ਖੂਨ ਤਾਂ ਦਿਖ ਗਿਆ, ਮਹਾਰਾਜ ਨੇ ਕਿਰਪਾ ਕਰਤੀ। ਬਾਈ ਦਾ ਕੀ ਨਾਮ ਪਤਾ ਤੈਨੂੰ?
ਮੈਨੂੰ ਪਤਾ, ਕਿਸੇ ਨੇ ਕਿਹਾ ਕਿ ਦਿੱਲੀ।
ਸੁਰਿੰਦਰਪਾਲ।
ਸੁਰਿੰਦਰਪਾਲ। ਕੀ ਨਾਮ ਤੁਹਾਡਾ ਪੂਰਾ ਦੱਸੋ। ਨਾਮ ਕੀ ਹੈ ਤੁਹਾਡਾ ਪੂਰਾ, ਦੱਸੋ ਇਹਨਾਂ ਨੂੰ।
ਮੇਰਾ ਚੰਦਰ ਕੁਮਾਰ।
ਸੁਰਿੰਦਰ ਕੁਮਾਰ।
ਛਿੰਦਾ। ਇਹਦਾ ਨਾਂ ਤੇ ਮੈਨੂੰ ਪਤਾ, ਜਿਤਨੇ ਮਰਜ਼ੀ ਜੋਗਰਾਜ ਜੀ, ਇਹਦੇ ਚਾਰ ਪੰਜ ਨਾਂ ਹੈਗੇ। ਕੋਕਾ ਵੀ ਕਹਿੰਦੇ ਨੇ ਇਹਨੂੰ।
ਕੋਕਾ।
ਕੋਕਾ।
ਖੋਖਾ।
ਕੋਕਾ।
ਪੁੱਛੋ।
ਖੋਖਾ।
ਇਹ ਅੱਜ ਘਰ ਜਾਏਗਾ ਨਾ ਆਪਣੀ ਪੁਰਾਣੀ ਜਗ੍ਹਾ ਤੇ, ਇਸੇ ਨਾਂ ਦੇ ਬੁਲਾਉਣਗੇ ਇਹਨੂੰ।
ਖੋਖਾ, ਚਟਾਕੀ, ਹੋਰ?
ਪੱਪੂ।
ਪੱਪੂ, ਚੌਧਰੀ।
ਚੌਧਰੀ।
ਚੌਧਰੀ ਵੀ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਭਰਾਵਾਂ ਨੂੰ ਮਿਲਦਿਆਂ ਦੇਖਿਆ, ਬਾਪੂ ਦਾ ਇੱਕ ਪੈਰ ਤੁਸੀਂ ਦੇਖੋ 4 ਇੰਚ, 5 ਇੰਚ ਉੱਚਾ, ਇੱਕ ਨੀਵਾਂ।
19, 20, 21, 22, 23, 24 ਬਾਪੂ ਸਾਡੇ ਕੋਲ ਆ। ਤਿੰਨ ਵਾਰੀ ਤਾਂ ਬਾਪੂ ਰੂਬਰੂ ਮੌਤ ਨੂੰ ਮਿਲ ਕੇ ਆਇਆ ਆਪਣੀ। ਵੈਂਟੀਲੇਟਰ ਤੇ ਚਲਿਆ ਗਿਆ ਸੀ, ਬਹੁਤ ਜ਼ਿਆਦਾ ਬਿਮਾਰ, ਜਿੱਥੋਂ ਆਪਾਂ ਕਹਿੰਦੇ ਮੁੜਦਾ ਨਹੀਂ, ਨਕਲੀ ਸਾਹ ਮਸ਼ੀਨ ਨਾਲ ਦਿੱਤੇ ਜਾਂਦੇ ਜਿਵੇਂ ਕਹਿ ਦਈਏ। ਤੇ ਬਾਪੂ ਜੋਗਰਾਜ ਸਿੰਘ ਜੀ ਸਾਡੇ ਸੁਪਨਿਆਂ ਦੇ ਘਰ ਦੇ ਉਹਨਾਂ ਸੇਵਾਦਾਰਾਂ ਦੇ ਵਿੱਚੋਂ ਇੱਕ ਆ, ਜਿਹੜੇ ਮੁਫਤ ਦੀ ਰੋਟੀ ਨਹੀਂ ਖਾਂਦੇ, ਸੇਵਾ ਕਰਕੇ ਪ੍ਰਸ਼ਾਦਾ ਛਕਦੇ ਨੇ। ਬਾਪੂ ਸਾਡੇ ਕੋਲੇ ਪਹਿਲੇ ਸਾਲ ਵਿਹਲਾ ਰਿਹਾ, ਬਸ ਉਦੋਂ ਮੁੜ ਕੇ ਇਹਨੇ ਥੋੜ੍ਹਾ ਮੋਟਾ ਕੰਮ ਕੱਟਣਾ, ਸਬਜ਼ੀਆਂ ਕਟਾਉਣੀਆਂ ਜਾਂ ਕੁਛ ਹੋਰ ਕਰਨਾ ਸ਼ੁਰੂ ਕਰਤਾ। ਹੁਣ ਬਾਪੂ ਕੱਪੜੇ ਪ੍ਰੈਸ ਕਰਦਾ। ਹੁਣ ਹਸਪਤਾਲ ਚੋਂ ਆਇਆ, ਹਸਪੀਟਲ ਤੋਂ ਆ ਕੇ ਸਿੱਧਾ ਉੱਥੇ ਆ ਕੇ ਸੀਟ ਤੇ ਬਹਿਣਾ ਸ਼ੁਰੂ ਕਰਤਾ, ਜਿੱਥੇ ਪੇਟੀ ਲੱਗੀ ਹੋਈ ਹੈ ਮੂਹਰੇ, ਉੱਥੇ ਸੀਟ ਆ ਬਾਪੂ ਦੀ ਤੇ ਮੂਹਰੇ ਪ੍ਰੈਸ ਪਈ ਆ। ਬਸ ਬੈਠਾ ਪ੍ਰੈਸ ਫੇਰੀ ਜਾਂਦਾ, ਕੁੜਤੇ ਪਜਾਮਿਆਂ ਨੂੰ ਪ੍ਰੈਸ ਕਰਕੇ ਤਹਿ ਲਾ ਲਾ ਕੇ ਰੱਖੀ ਜਾਂਦਾ। ਤੇ ਬਾਪੂ ਜੋਗਰਾਜ ਸਿੰਘ ਹੁਣ ਪਿਛਲੇ 4-5 ਮਹੀਨਿਆਂ ਤੋਂ ਘਰੇ ਜਾਣ ਬਾਰੇ ਗੱਲ ਕਰਦਾ ਵੀ ਯਾਰ ਮੈਂ ਆਪਣਿਆਂ ਨੂੰ ਦੇਖ ਆਵਾਂ ਯਾਰ। ਕਹਿੰਦਾ ਮੈਂ ਆਪਦੀਆਂ ਖੁੱਡਾਂ 'ਚ ਹੱਥ ਮਾਰਿਆ ਵਾਂ ਯਾਰ, ਮੈਂ ਆਲ੍ਹਣਾ ਦੇਖ ਆਵਾਂ, ਮੇਰਾ ਆਲ੍ਹਣਾ ਕਿਹੋ ਜਿਹਾ ਵਾ। ਮਹਾਰਾਜ ਸਭ ਜਾਣ। ਤੇ ਉਹ ਜੋਗਰਾਜ ਬਾਪੂ ਨੇ ਇੱਥੇ ਕਿਤੇ ਗੱਲਾਂ ਕੀਤੀਆਂ ਕਿਸੇ ਦੇ ਨਾਲ, ਸਾਡੇ ਕੋਲੇ ਜੰਮੂ ਤੋਂ ਆ, ਕਿੱਥੇ ਆ ਬਾਈ ਉਹ? ਜੰਮੂ ਤੋਂ ਇੱਥੇ ਮਰੀਜ਼ ਆਉਂਦੇ ਨੇ ਕੈਂਪ ਦੇ ਵਿੱਚ ਦਵਾਈਆਂ ਲੈਣ। ਬਾਪੂ ਨੇ ਕਿਤੇ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਗਾਹਾਂ ਊਧਮਪੁਰ ਗੱਲ ਕੀਤੀ ਤੇ ਉਹ ਬਾਪੂ ਦੇ ਭਾਣਜਿਆਂ ਤੱਕ ਗੱਲ ਪਹੁੰਚੀ ਸੀ। ਤੇ ਬਾਪੂ ਛੋਟੇ ਭਾਣਜਿਆਂ ਕੋਲੇ ਬਾਪੂ ਦੀਆਂ ਗੱਲ ਪਹੁੰਚੀ।
ਭਾਣਜਿਆਂ ਕੋਲ ਪਹੁੰਚੀ ਸੀ।
ਤਾਂ ਉਹ ਭਾਣਜਿਆਂ ਨੇ ਬਾਪੂ ਨੂੰ ਇੱਥੇ ਫੋਨ ਕੀਤਾ, ਉਹ ਜੰਮੂ ਵਾਲੇ ਬਾਈ ਦੇ ਫੋਨ ਤੇ, ਜਿਹੜਾ ਬੇਟਾ ਇੱਥੇ ਜਿਹਨੂੰ ਸੰਗਲਾਂ ਨਾਲ ਬੰਨ੍ਹ ਕੇ ਲਿਆਏ ਸੀ, ਉਹਦਾ ਇਲਾਜ ਚੱਲਦਾ ਇੱਥੇ ਬਾਈ ਦਾ। ਤੇ ਉਹ ਮੇਰੇ ਨਾਲ ਬਾਪੂ ਨੇ ਗੱਲ ਕੀਤੀ, ਕਹਿੰਦਾ ਯਾਰ ਮੇਰਾ ਘਰ ਪਰਿਵਾਰ ਲੱਭ ਗਿਆ, ਕਹਿੰਦਾ ਯਾਰ, ਕਹਿੰਦਾ ਮੈਨੂੰ ਫੋਨ ਆ ਗਿਆ ਮੇਰੇ ਭਾਣਜੇ ਦਾ, ਮੈਂ ਜਾ ਕੇ ਆਉਣਾ। ਮੈਂ ਜੇ ਪਰ 5 ਕੁ ਦਿਨ ਪਹਿਲਾਂ ਹੀ ਆਪਾਂ ਗੱਲ ਕੀਤੀ ਆ। ਮੈਂ ਕੋਈ ਨਾ ਬਾਪੂ ਜਾ ਆਈਂ, ਮੈਂ ਕਿਹਾ ਕੋਈ ਨਾ ਕੋਈ ਲਾ ਲੈਂਦੇ ਆਪਾਂ ਹਿਸਾਬ ਕਿਤਾਬ, ਤੈਨੂੰ ਭੇਜਦੇ ਆ। ਤੇ ਅੱਜ ਬਾਪੂ ਦਾ ਭਰਾ ਸੁਰਿੰਦਰ ਕੁਮਾਰ ਛਿੰਦਾ ਪਹੁੰਚ ਗਿਆ ਸਾਡੇ ਕੋਲ ਇੱਥੇ। ਬਾਪੂ ਜੰਮੂ ਤੋਂ ਆਇਆ, ਆ ਕੇ ਜਿਹੜੀਆਂ ਉਹਨੇ ਆਪਣੇ ਭਰਾ ਨਾਲ ਗੱਲਾਂ ਕੀਤੀਆਂ, ਦੱਸਿਆ ਕਿਆਰੀ ਦੇ ਵਿੱਚੋਂ ਕਿੰਨੇ ਕੁ ਫੁੱਲ ਪੱਟੇ ਗਏ, ਕਿੰਨੇ ਕੁ ਫਲ ਡਿੱਗ ਪਏ, ਕਿੰਨੀਆਂ ਕੁ ਟਹਿਣੀਆਂ ਵੱਢੀਆਂ ਗਈਆਂ, ਕਿਹੜੇ ਦਰਖਤ ਸੁੱਕ ਗਏ ਆ, ਸਭ ਗੱਲਾਂ ਕੀਤੀਆਂ। ਹੋਰ ਵੀ ਕਰਨਗੇ ਹਜੇ। ਭਰਾ ਭਰਾ ਨੂੰ 42 ਸਾਲਾਂ ਬਾਅਦ ਮਿਲਿਆ, 42 ਸਾਲ ਵੱਖ ਹੋਇਆਂ ਨੂੰ ਤਾਂ 50 ਤੋਂ ਵੀ ਉੱਪਰ ਹੋ ਗਏ, ਪਰ ਬਾਪੂ ਕਹਿੰਦਾ ਇੱਕ ਵਾਰੀ ਮਿਲੇ ਸੀ ਵਿਚਾਲਿਓਂ ਅਸੀਂ।
ਉਸ ਤੋਂ ਬਾਅਦ ਅੱਜ 42 ਸਾਲਾਂ ਬਾਅਦ ਭਰਾ ਨੂੰ ਭਰਾ ਮਿਲਿਆ। ਇਹ ਸੁਪਨਿਆਂ ਦੇ ਘਰ ਦੀ।
85, 86 ਚ ਮਿਲੇ ਸੀ ਨਾ? 85 ਚ, ਉਦੋਂ ਇੰਦਰਾ ਗਾਂਧੀ ਕਾਰ 84 ਚ।
ਮੇਰੀ ਸ਼ਾਦੀ ਜਿਸਲੇ ਹੋਈ ਹੈ, ਮੇਰਾ ਤੀਸਰਾ ਬੱਚਾ ਸੀ ਮੇਰਾ ਉਸਲੇ। ਉਹ ਮੈਂ ਮੁੰਡਾ ਆਪਣਾ ਚੁੱਕੇ ਦਾ ਤੇ ਇਹ ਮੈਨੂੰ ਹੱਥ ਰੱਖਦਾ ਇੱਧਰ। ਉਹਨੇ ਇਹਦਾ ਹੱਥ ਪਰੇ ਮਾਰਿਆ।
ਜਵਾਕ ਨੇ।
ਇਹ ਕਹਿੰਦਾ, "ਓਏ, ਇਹ ਮੇਰਾ ਭਰਾ ਗਿਆ।" ਮੈਂ ਕਿਹਾ, "ਇੱਥੇ ਕੋਈ ਭਰਾ ਚੜਾ ਨਹੀਂ, ਇੱਥੇ ਪਾਪਾ ਹੀ ਪਾਪਾ ਹੈ।" ਅੱਜ ਉਹ ਮੁੰਡਾ, ਉਸਦੇ ਦੋ ਬੱਚੇ ਨੇ। ਅੱਛਾ। ਲੜਕੀ ਹੈ, ਇੱਕ ਲੜਕਾ ਹੈ। ਬੜਾ ਅੱਛਾ, ਫਸਟ ਕਲਾਸ ਹੈ ਜੀ, ਬੜਾ ਮਜ਼ਾ ਆ ਰਿਹਾ। ਅੱਗੇ ਉਹਦੇ ਬੱਚੇ ਵੀ ਉਹੋ ਜਿਹੇ, ਕੋਈ ਹੱਥ ਮੈਨੂੰ ਲਾਏ ਕਿਸ ਤਰ੍ਹਾਂ। ਅੱਜ ਉਹਦੇ ਬੱਚੇ ਵੀ ਮੈਨੂੰ ਨਹੀਂ ਹੱਥ ਲਾਉਂਦਾ ਕੋਈ ਵੀ।
ਸਬਰ ਦਾ ਫਲ ਮਿੱਠਾ ਹੁੰਦਾ।
ਦੇਰ ਅੱਛੀ।
ਸਾਡੇ ਲਈ ਵੀ ਇਹ ਬੜੀ ਵੱਡੀ ਗੱਲ ਸੀ ਤੁਹਾਨੂੰ ਮਿਲਾਉਣਾ। ਸਾਨੂੰ ਐ ਸੀਗਾ ਵੀ ਦੋ ਭਰਾ 40, 42 ਸਾਲਾਂ ਬਾਅਦ ਮਿਲਣੇ ਆ। ਬਾਪੂ ਨੂੰ ਅਸੀਂ ਦੱਸਿਆ ਨਹੀਂ ਸੀ, ਸਰਪ੍ਰਾਈਜ਼ ਦਿੱਤਾ ਬਾਪੂ ਨੂੰ।
ਸਰਪ੍ਰਾਈਜ਼ ਹੈ ਜੀ।
ਕਿਉਂ ਬਾਪੂ?
ਜੀ ਹਾਂ ਜੀ।
ਓਏ ਹੁਣ ਤਾਂ ਬੋਲ ਪਾ ਕੁਛ ਬੁੜਿਆ, ਹੈਂ? ਹੁਣ ਐ ਜ਼ਿੰਦਗੀ ਦੇ ਉਹ ਸਾਰੇ ਪਲ ਅੱਖਾਂ ਦੇ ਮੂਹਰੇ ਦੀ ਲੰਘ ਰਹੇ ਆ ਕਿ ਨਹੀਂ? ਉਹ ਗਲਤੀਆਂ, ਉਹ ਚੰਗੀਆਂ, ਉਹ ਮਾੜੀਆਂ, ਸਭ ਨਜ਼ਰ ਆਉਂਦੀਆਂ। ਜੇ ਐਂ ਕਰ ਲੈਂਦੇ, ਜੇ ਐਂ ਕਰ ਲੈਂਦੇ, ਜੇ ਓਂ ਕਰ ਲੈਂਦੇ, ਜੇ ਐਂ ਕਰ ਲੈਂਦੇ। ਬੰਦਿਆ, ਆਹੀ ਸੋਚਣਾ ਸਾਰੀ ਉਮਰ, ਜੇ ਐਂ ਕਰ ਲੈਂਦੇ, ਜੇ ਓਂ ਕਰ ਲੈਂਦੇ। ਨਹੀਂ ਹੁੰਦਾ ਬਾਈ, ਜੇ ਨਹੀਂ ਕਿਸੇ ਨੇ ਵਿਆਹੀ। ਜਿਵੇਂ ਉਹਨੇ ਲਿਖਤੀਆਂ ਕਲਮਾਂ, ਜਿੰਨੇ ਲਫ਼ਜ਼ ਪਾਤੇ, ਜਿੰਨੇ ਮੋੜ ਘੋੜ ਪਾਤੇ, ਉਹਨੇ ਲੈਣੇ ਹੀ ਪੈਣੇ ਆ ਮਿੱਤਰੋ। ਇੰਨਾ ਜ਼ਰੂਰ ਆ ਵੀ ਆਪਾਂ ਚੰਗੇ ਨੂੰ ਲੈ ਲਈਏ ਜਾਂ ਮਾੜੇ ਨੂੰ ਲੈ ਲਈਏ, ਬਸ ਇਹ ਸਾਡੇ ਹੱਥ ਦੇ ਵਿੱਚ ਆ ਵੀ ਅਸੀਂ ਆਪਣੀ ਜ਼ਿੰਦਗੀ ਦੇ ਰਸਤੇ ਕਿੱਦਾਂ ਕੱਟਣੇ ਆ, ਕਿੱਦਾਂ ਮੋੜ ਕੱਟਣੇ ਆ। ਤੇ ਅੱਜ ਬਾਪੂ ਜੋਗਰਾਜ ਦਾ ਭਰਾ ਸੁਰਿੰਦਰ ਛਿੰਦਾ ਮਿਲਣ ਆਇਆ 40, 42 ਸਾਲਾਂ ਬਾਅਦ। ਹਜੇ ਬੜੀਆਂ ਗੱਲਾਂ ਹੋਣਗੀਆਂ ਇਹਨਾਂ ਦੀਆਂ ਦਿਲ ਤੋਂ, ਦੱਸਾਂਗੇ ਅੱਗੋਂ ਵੀ ਤੁਹਾਨੂੰ। ਇਹ ਸਾਂਝ ਆ ਜਿਹੜੀ, ਇਹਦਾ ਹਿੱਸਾ ਜਿਹੜਾ ਅਸੀਂ ਬਣ ਰਹੇ ਹਾਂ, ਅਸੀਂ ਬਹੁਤ ਭਾਗਾਂ ਵਾਲੇ ਹਾਂ ਵੀ ਅਸੀਂ ਇਹਨਾਂ ਵਿਛੜੇ ਹੋਏ ਭਰਾਵਾਂ ਦੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਸਕੇ, ਇਸ ਪਲ ਨੂੰ ਅਸੀਂ ਇਹਨਾਂ ਦੇ ਨਾਲ ਜੀ ਸਕੇ, ਇਸ ਸਮੇਂ ਨੂੰ ਅਸੀਂ ਇਹਨਾਂ ਦੇ ਨਾਲ ਮਾਣ ਸਕੇ ਵੀ ਅੱਜ 40, 42 ਸਾਲਾਂ ਬਾਅਦ ਇੱਕ ਭਰਾ ਆਪਦੇ ਭਰਾ ਨੂੰ ਜੱਫੀ ਪਾ ਰਿਹਾ। ਇੱਕ ਭਰਾ ਤੋਂ ਆਪਣਾ ਭਰਾ ਪਛਾਣ ਵੀ ਨਹੀਂ ਹੋਇਆ, ਉਹਨੂੰ ਐਂ ਲੱਗਿਆ ਜਿਵੇਂ ਮੇਰਾ ਭਾਣਜਾ ਹੁੰਦਾ ਵਾ, ਕਿਉਂਕਿ ਜ਼ਿੰਦਗੀ ਦੀਆਂ ਠੋਕਰਾਂ, ਜ਼ਿੰਦਗੀ ਦੀਆਂ ਧੱਕੇ, ਧੁੰਦਲਾ ਕਰ ਦਿੰਦੇ ਆ, ਸਾਰਾ ਕੁਝ ਧੁੰਦਲਾ ਕਰ ਦਿੰਦੇ ਆ। ਬਾਪੂ ਜੋਗਰਾਜ ਦੀ ਜ਼ਿੰਦਗੀ ਬਾਰੇ ਵੀ ਕਿਸੇ ਦਿਨ ਤੁਹਾਡੇ ਨਾਲ ਕਰਾਂਗੇ ਗੱਲਾਂ। ਬਾਪੂ ਨੇ ਬੜੇ ਰੰਗ ਦੇਖੇ ਦੁਨੀਆ। ਜਿਵੇਂ ਉਹਦੇ ਭਰਾ ਨੇ ਦੱਸਿਆ ਵੀ ਚੋਟੀ ਦਾ ਡੀਜ਼ਲ ਮਕੈਨਿਕ ਆ ਤੇ ਚੋਟੀ ਦਾ ਡਰਾਈਵਰ ਆ, ਚੋਟੀ ਦਾ ਬਾਬਾ ਵੀ ਆ ਤੇ ਚੋਟੀ ਦਾ ਇੱਕ ਚੰਗਾ ਇਨਸਾਨ ਵੀ ਆ, ਤੇ ਚੋਟੀ ਦਾ ਸਾਡੇ ਇੱਥੇ ਹੁਣ ਪ੍ਰੈਸ ਕਰਨ ਵਾਲਾ ਵੀ ਆ ਬਾਪੂ। ਤੇ ਵਾਹਿਗੁਰੂ ਕਿਰਪਾ ਕਰੇ, ਇਹ ਚੋਟੀ ਦੇ ਬਾਪੂਆਂ ਦੇ ਵਿੱਚ ਸਾਡੇ ਵਰਗੇ ਬੇਮਾਮੂਲੀ ਜਿਹੇ ਬੰਦੇ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਹੇ ਨੇ। ਅਸੀਂ ਭਾਗਾਂ ਵਾਲੇ ਸਮਝਦੇ ਹਾਂ ਵੀ ਅਸੀਂ ਇਹਨਾਂ ਬਾਪੂ ਬਜ਼ੁਰਗਾਂ ਦੀਆਂ ਜ਼ਿੰਦਗੀਆਂ ਦੇ ਹਿੱਸਾ ਬਣ ਸਕੇ। ਇਹਨਾਂ ਦੇ ਆਸ਼ੀਰਵਾਦ ਸਾਨੂੰ ਇਸੇ ਤਰ੍ਹਾਂ ਮਿਲਦੇ ਰਹਿਣ, ਇਹਨਾਂ ਦੀ ਸੇਵਾ ਅਸੀਂ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।